बैठ गया ਸੀ, पूरा ज़मीन के नीचे चला गया था। इसको दोबारा बनाया जा रहा है नीचे से।
ਭਾਜੀ, ਕੋਈ ਇਹਨਾਂ ਨੂੰ ਬਸ ਚਲਾਨ ਕੱਟਣ ਦੇ, ਚਲਾਨ ਭਰ ਦੋ। ਕੋਈ ਬੰਦਾ ਨਹੀਂ ਦੇਖਣਾ ਇਹਨਾਂ ਨੇ, ਚਲਾਨ ਦੀ ਐਸੀ ਤੈਸੀ ਦੇਈ ਜਾਣੀ ਹੈ ਬਸ।
ਮੈਂ 9 7 ਵਜੇ ਤੋਂ ਲੈ ਕੇ 9 ਵਜੇ ਤੱਕ ਰਿਕਸ਼ਾ ਚਲਾਉਣਾ ਜੀ ਮੈਂ।
ਅੱਛਾ।
ਹਾਂਜੀ।
ਰਾਤ ਨੂੰ?
ਹਾਂਜੀ।
ਤੇ ਰਾਤ ਨੂੰ ਕੋਈ ਕੰਮ ਨਹੀਂ ਹੁੰਦਾ ਇੱਥੇ?
ਰਾਤ ਨੂੰ ਕੁਛ ਨਹੀਂ ਹੁੰਦਾ ਇੱਥੇ।
ਕਿ ਲੋਕਾਂ ਦਾ ਆਉਣ ਜਾਣ ਕਿਸ ਤਰੀਕੇ ਲੱਗਾ ਹੋਇਆ?
ਬਹੁਤ ਟ੍ਰੈਫਿਕ ਪੁਲਿਸ ਹੋਈ ਪਈ ਇੱਥੇ, ਕੋਈ ਆਪਣੀ ਹੈ ਨਹੀਂ ਤੇ ਕੋਈ ਕਾਰਵਾਈ ਨਹੀਂ।
ਤੇ ਕੋਈ ਇੱਥੇ ਪੁਲਿਸ ਅਧਿਕਾਰੀ ਵੀ ਨਹੀਂ ਮੌਜੂਦ ਆ ਰਿਹਾ ਕਿਤੇ?
ਨਹੀਂ ਹੈਗਾ।
यहाँ तो बहुत लगता है, क्योंकि ना इधर आना जाना होता है लोगों को, मॉडल टाउन है, चौराहा है, तो जाम तो लगते हैं।
ਤੇ ਕੋਈ ਇੱਥੇ ਪੁਲਿਸ ਅਧਿਕਾਰੀ ਵੀ ਨਹੀਂ ਖੜਾ?
कोई नहीं, कोई नहीं खड़ा।
ਟ੍ਰੈਫਿਕ ਅਧਿਕਾਰੀ ਕੋਈ ਨਹੀਂ ਖੜਾ ਹੁੰਦਾ ਇੱਥੇ, ਨਾ ਇੱਥੇ ਪੁਲਿਸ ਵਾਲਾ ਖੜਾ, ਨਾ ਕੋਈ ਵਾਸਤਾ। ਇਹ ਬਹੁਤ ਸਮੱਸਿਆ ਇੱਥੇ। ਸਮੱਸਿਆ ਐਸੀ ਗੱਲ ਦੀ ਹੈ ਵੀ ਇਹ ਹਟਦੇ ਨਹੀਂ ਹੈਗੇ, ਇਹ ਪ੍ਰਸ਼ਾਸਨ ਨਹੀਂ ਹਟ ਸਕਦਾ।
ऐसे ही हम तुम्हारे ही जो है साफ कराते हैं रास्ता को।
ਦਿਨੇ ਵੀ ਕੋਈ ਪੁਲਿਸ ਹੈ ਨਹੀਂ?
नहीं, कोई नहीं आता।
ਇਹ ਦਿਨੇ ਵੀ ਕੋਈ ਟ੍ਰੈਫਿਕ ਮੁਲਾਜ਼ਮ?
नहीं नहीं नहीं, कोई नहीं है इधर।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਬੀਤੇ 3 ਦਿਨ ਪਹਿਲਾਂ ਇੱਕ ਮੇਨ ਰੋਡ ਦੇ ਉੱਤੇ ਵੱਡਾ ਖੱਡਾ ਹੁੰਦਾ ਹੈ। ਸੋ ਦੱਸਦੇ ਕਿ ਜਦੋਂ ਮਾਰਨਿੰਗ ਲੋਕਾਂ ਨੂੰ ਪਤਾ ਲੱਗਦਾ ਤੇ ਉਸ ਤੋਂ ਬਾਅਦ ਨਗਰ ਨਿਗਮ ਅਧਿਕਾਰੀ ਜਿਹੜੇ ਨੇ ਇਸ ਥਾਂ ਤੇ ਪਹੁੰਚਦੇ ਨੇ। ਸੋ ਉਹਨਾਂ ਵੱਲੋਂ ਬਖੂਬੀ ਆਪਣਾ ਕੰਮ ਜਿਹੜਾ ਲਗਾਤਾਰ ਕੀਤਾ ਜਾਂਦਾ। ਸੋ ਦੱਸਦੇ ਕਿ ਅੱਜ ਉਸ ਖੱਡੇ ਨੂੰ ਟੋਟਲ 3 ਦਿਨ ਤੋਂ ਵੀ ਜਿਹੜਾ ਜ਼ਿਆਦਾ ਹੋ ਚੁੱਕੇ ਨੇ। ਸੋ ਉਸ ਤੋਂ ਬਾਅਦ 3 ਦਿਨ ਤੋਂ ਵੀ ਜ਼ਿਆਦਾ ਵੱਧ ਹੋ ਚੁੱਕੇ ਨੇ, ਪਰ ਖੱਡੇ ਦਾ ਬਣਾਉਣ ਦਾ ਜਿਹੜਾ ਕੰਮ ਹੈ ਲਗਾਤਾਰ ਜਾਰੀ ਹੈ। ਸੋ ਦੱਸਦੇ ਕਿ ਲੋਕਾਂ ਦਾ ਕਹਿਣਾ ਸੀਗਾ ਖੱਡਾ ਹੋਣ ਦਾ ਜਿਹੜਾ ਕਾਰਨ ਸੀਗਾ ਉਹ ਪਾਣੀ ਦਾ ਸੀਗਾ, ਕਿਉਂਕਿ ਬਰਸਾਤ ਜਿਹੜੀ ਆ ਕਾਫੀ ਤੇਜ਼ ਹੋਈ ਸੀਗੀ, ਬਾਰਿਸ਼ ਕਾਫੀ ਹੋਈ ਸੀਗੀ, ਤਾਂ ਉਸ ਤੋਂ ਬਾਅਦ ਥੱਲੇ ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਸੀਗੀਆਂ ਲੀਕੇਜ ਹੋਣ ਤੋਂ ਬਾਅਦ ਉਹ ਜਿਹੜਾ ਵੱਡਾ ਖੱਡਾ ਹੋ ਜਾਂਦਾ। ਸੋ ਸੜਕ ਦੇ ਵਿੱਚ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤਾਂ ਵੀ ਜਿਹੜੀਆਂ ਉਹ ਸਹਿਣੀਆਂ ਪੈਂਦੀਆਂ ਨੇ। ਲਗਾਤਾਰ ਲੋਕਾਂ ਵੱਲੋਂ ਜਿਹੜਾ ਇਸ ਇਲਾਕੇ ਦੇ ਵਿੱਚ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਬਿਲਕੁਲ ਤਸਵੀਰ ਜਿਹੜੀ ਹੈ ਉਹ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਕਿ ਲੋਕ ਕਿਸ ਤਰੀਕੇ ਇੱਕ ਪਾਸੇ ਖੱਜਲ ਖਵਾਰ ਹੁੰਦੇ ਵੀ ਨਜ਼ਰ ਆ ਰਹੇ ਨੇ, ਕਿਉਂਕਿ ਦੱਸਦੇ ਕਿ ਮਾਡਲ ਟਾਊਨ ਇਲਾਕਾ ਕਾਫੀ ਪੌਸ਼ ਏਰੀਆ ਵੈ, ਲੋਕ ਇਸ ਇਲਾਕੇ ਦੇ ਵਿੱਚ ਕਾਫੀ ਨੇ। ਸੋ ਦੱਸਦੇ ਕਿ ਹੁਣ ਥੋੜੇ ਦਿਨ ਬਾਅਦ ਹੀ ਜਿਹੜਾ ਰੱਖੜੀ ਦਾ ਤਿਉਹਾਰ ਆਉਣ ਵਾਲਾ, ਸੋ ਰੱਖੜੀ ਦੇ ਤਿਉਹਾਰ ਵਾਲੇ ਦਿਨ ਵੀ ਜਿਹੜਾ ਲੋਕਾਂ ਦਾ ਕਾਫੀ ਇਕੱਠ ਜਿਹੜਾ ਇਸ ਮਾਰਕੀਟ ਦੇ ਵਿੱਚ ਨਜ਼ਰ ਆਊਗਾ। ਸੋ ਕਿਤੇ ਨਾ ਕਿਤੇ ਇਸ ਰੋਡ ਨੂੰ ਬੰਦ ਹੋਣ ਤੋਂ ਬਾਅਦ ਲੋਕਾਂ ਦੀ ਦਿੱਕਤਾਂ ਜਿਹੜੀਆਂ ਨੇ ਕਾਫੀ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਸੋ Ludhiana ਦੇ ਮਾਡਲ ਟਾਊਨ ਤੋਂ ਗਰਾਊਂਡ ਰਿਪੋਰਟ, ਗਰਾਊਂਡ ਦੇ ਵਿੱਚ ਖੜ ਕੇ ਗਰਾਊਂਡ ਰਿਪੋਰਟ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ, ਕਿਉਂਕਿ ਇੱਕ ਪਾਸੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤਾਂ ਦੂਜੇ ਪਾਸੇ ਲੋਕਾਂ ਨਾਲ ਵੀ ਇਹ ਗੱਲ ਕਰ ਰਹੇ ਹਾਂ, ਕਿਉਂਕਿ ਜੇਕਰ ਤੁਸੀਂ ਇਸ ਇਲਾਕੇ ਦੇ ਵਿੱਚ ਆ ਰਹੇ ਹੋ ਤੇ ਇਸ ਇਲਾਕੇ ਦੇ ਵਿੱਚ ਨਾ ਆਓ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਵੀ ਖੱਜਲ ਖਵਾਰ ਹੋਣਾ ਪੈ ਸਕਦਾ ਹੈ। ਸੋ ਲੋਕਾਂ ਦਾ ਜਿਹੜਾ ਜਾਮ ਹੈ ਉਹ ਕਾਫੀ ਜ਼ਿਆਦਾ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਉਹ ਚੌਕ ਹੈ ਜਿਸ ਚੌਕ ਦੇ ਵਿੱਚ ਇੱਕ ਇਹ ਵੱਡਾ ਖੱਡਾ ਹੁੰਦਾ। ਸੋ ਤਸਵੀਰ ਜਿਹੜੀ ਹੈ ਇਹਦੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੇ ਮਿਸਤਰੀ ਨੇ ਉਹਨਾਂ ਵੱਲੋਂ ਲਗਾਤਾਰ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ ਤੇ ਬੈਰੀਕੇਡ ਲਗਾ ਕੇ ਬਕਾਇਦਾ ਇਸ ਰੋਡ ਨੂੰ ਜਿਹੜਾ ਬੰਦ ਕੀਤਾ ਹੋਇਆ। ਸੋ ਲੋਕਾਂ ਦੀ ਜਿਹੜੀ ਆਣਾ ਜਾਣਾ ਹੈ ਉਹ ਲਗਾਤਾਰ ਜਾਰੀ ਹੈ, ਲੋਕਾਂ ਦੀ ਆਵਾਜਾਈ ਲਗਾਤਾਰ ਨਜ਼ਰ ਆ ਰਹੀ ਹੈ ਤੇ ਲੋਕ ਉਥਲ ਪੁਥਲ ਹੋਣ ਦੇ ਨਾਲ ਕਿਸ ਤਰੀਕੇ ਆਪਣੇ ਆਪਣੇ ਰਸਤੇ ਨੂੰ ਜਾ ਰਹੇ ਨੇ ਤੇ ਸੋ ਉਸ ਤੋਂ ਬਾਅਦ ਲੋਕਾਂ ਨੂੰ ਕਾਫੀ ਦਿੱਕਤਾਂ ਵੀ ਜਿਹੜੀਆਂ ਇਸ ਇਲਾਕੇ ਦੇ ਵਿੱਚ ਆ ਰਹੀਆਂ ਨੇ। ਹਾਲਾਂਕਿ ਇਸ ਥਾਂ ਦੇ ਵਿੱਚ ਅਸੀਂ ਖੜੇ ਹਾਂ ਤਾਂ ਇਸ ਥਾਂ ਦੇ ਉੱਤੇ ਕਾਰਪੋਰੇਸ਼ਨ ਨਗਰ ਨਿਗਮ ਦਾ ਕੋਈ ਵੀ ਉੱਚ ਅਧਿਕਾਰੀ ਇੱਥੇ ਨਹੀਂ ਮੌਜੂਦ, ਨਾ ਕੋਈ ਇੱਥੇ ਠੇਕੇਦਾਰ ਮੌਜੂਦ ਆ ਜਿਹਦੇ ਅਗਵਾਈ ਹੇਠ ਇਹ ਜਿਹੜਾ ਕੰਮ ਹੋ ਸਕੇ, ਕਿਉਂਕਿ ਪਰ ਇੱਕ ਪਾਸੇ ਜਿਹੜੇ ਅਧਿਕਾਰੀ ਨੇ ਉਹ ਇਸ ਥਾਂ ਤੇ ਨਹੀਂ ਮੌਜੂਦ, ਪਰ ਜਿਹੜੇ ਮਿਸਤਰੀ ਨੇ ਉਹਨਾਂ ਵੱਲੋਂ ਕੰਮ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਇਹ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਹੋਦੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਜਿਹੜੀ ਹੋਦੀ ਹੈ ਇਹ ਟੁੱਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੈਪ ਦੇ ਨਾਲ ਜੁਆਇੰਟਿੰਗ ਪਾਉਣ ਤੋਂ ਬਾਅਦ ਇਹ ਜਿਹੜੀ ਹੈ ਬਖੂਬੀ ਇਸ ਸੜਕ ਨੂੰ ਜਿਹੜਾ ਤਿਆਰ ਕੀਤਾ ਜਾ ਰਿਹਾ। ਸੋ ਗੱਲਬਾਤ ਕਰਾਂਗੇ ਜਿਹੜਾ ਮਿਸਤਰੀ ਹੈ, ਮਿਸਤਰੀ ਜਾਣਕਾਰੀ ਲਵਾਂਗੇ। ਬਾਈ, ਨਾਮ ਕੀ ਹੈ ਤੁਹਾਡਾ?
ਰਾਜਾ।
ਇੱਧਰ ਹੋਵੋਗੇ, ਖੜੇ ਹੋਵੋਗੇ 2 ਮਿੰਟ।
ਰਾਜਾ।
ਰਾਜਾ ਨਾਮ ਹੈ। ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ ਇੱਥੇ?
4 ਦਿਨੋਂ ਤੋਂ।
4 ਦਿਨਾਂ ਤੋਂ। 4 ਦਿਨ ਹੋ ਚੁੱਕੇ ਨੇ। ਕੀ ਦਿੱਕਤ ਕੀ ਸੀਗੀ ਇਹ ਇੱਥੇ?
दिक्कत है, बैठ गया ਸੀ पूरा, ज़मीन के नीचे चला गया था। इसको दोबारा बनाया जा रहा है नीचे से।
ਅੱਛਾ, ਤੇ ਹੁਣ ਇਹ ਹੋਦੀ ਤਿਆਰ ਹੋ ਗਈ ਹੈ?
हाँ जी। हाँ जी, ये अभी 3-4 दिन लगेंगे इसमें।
ਅੱਛਾ, ਮਤਲਬ ਹੱਲੇ ਵੀ ਇਹਨੂੰ ਕਾਫੀ ਦਿਨ ਲੱਗ ਜਾਣੇ ਆ।
हाँ जी। हाँ जी, 4 दिन लग जाने हैं।
4 ਦਿਨ ਸਿਰਫ ਹੋਦੀ ਤਿਆਰ ਕਰਨ ਨੂੰ ਲੱਗਣੇ ਆ?
हाँ जी, हाँ जी।
ਅੱਛਾ, ਤੇ ਹੋਰ ਕੋਈ ਇੱਥੇ ਉੱਚ ਅਧਿਕਾਰੀ ਨਹੀਂ ਮੌਜੂਦ ਹੈਗਾ? ਕੋਈ ਕਾਰਪੋਰੇਸ਼ਨ ਅਧਿਕਾਰੀ ਮੌਜੂਦ ਨਹੀਂ ਹੈਗਾ ਇੱਥੇ?
ਇਹਦੇ ਲਈ ਨਹੀਂ ਕਹਿ ਸਕਦੇ ਸਰ, ਕਿਉਂਕਿ ਸਾਨੂੰ ਕੰਮ ਤੇ ਛੱਡ ਕੇ ਗਏ, ਕਹਿੰਦਾ ਕੰਮ ਕਰੋ ਇੱਥੇ, ਅਸੀਂ ਕੰਮ ਕਰਦੇ ਪਏ।
ਅੱਛਾ ਅੱਛਾ, ਕਿੰਨੇ ਵਜੇ ਤੋਂ ਲੱਗੇ ਹੋਏ ਸੀ?
ਅਸੀਂ ਸਵੇਰੇ 9 ਵਜੇ ਆ ਜਾਂਦੇ ਇੱਥੇ।
9 ਵਜੇ ਆ ਜਾਂਦੇ ਆ।
ਹਾਂਜੀ।
ਅੱਛਾ, ਰਾਤ ਨੂੰ ਵੀ ਇੱਥੇ ਕੰਮ ਹੁੰਦਾ ਹੈ?
ਨਹੀਂ ਜੀ।
ਰਾਤ ਨੂੰ ਬੰਦ ਹੋ ਜਾਂਦਾ
ਭਾਈ, ਰਾਤ ਨੂੰ ਮੈਂ ਹੀ ਸੀ ਇੱਥੇ। ਮੈਂ ਇੱਥੇ 9 ਵਜੇ ਤੋਂ ਲੈ 7 ਵਜੇ ਤੋਂ ਲੈ ਕੇ 9 ਵਜੇ ਤੱਕ ਖੜਾ ਰਿਹਾ, ਕੋਈ ਨਹੀਂ ਸੀ ਇੱਥੇ।
ਜੀ। ਮਤਲਬ ਤੁਸੀਂ ਰਾਤ ਨੂੰ ਖੜੇ ਸੀਗੇ?
ਮੈਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਰਿਕਸ਼ਾ ਚਲਾਉਣਾ ਜੀ ਮੈਂ।
ਅੱਛਾ, ਰਾਤ ਨੂੰ?
ਹਾਂਜੀ ਹਾਂਜੀ।
ਤੇ ਰਾਤ ਨੂੰ ਕੋਈ ਕੰਮ ਨਹੀਂ ਹੁੰਦਾ ਇੱਥੇ?
ਰਾਤ ਨੂੰ ਕੁਛ ਨਹੀਂ ਹੁੰਦਾ ਇੱਥੇ।
ਅੱਛਾ, ਇਹ ਕਿੰਨੇ ਦਿਨ ਹੋ ਗਏ ਇਸ ਖੱਡੇ ਨੂੰ ਹੋਏ ਹੋਏ ਨੂੰ?
ਇਹ ਜਿੱਦਣ ਪਾਣੀ ਖੜਾ ਸੀ ਉਦਣ ਹੀ ਗਿਰਿਆ ਇਹ।
ਤਕਰੀਬਨ ਯਾਦ ਆ ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਪਿੱਛੇ?
ਇਹ 3-4 ਦਿਨ ਹੋ ਗਏ ਕੰਮ ਕਰਦੇ ਨੇ।
ਤੇ ਕਿਸ ਤਰੀਕੇ ਲੋਕਾਂ ਦਾ ਆਉਣ ਜਾਣ ਕਿਸ ਤਰੀਕੇ ਲੱਗਾ ਹੋਇਆ?
ਆਉਣ ਜਾਣ ਬਹੁਤ ਟ੍ਰੈਫਿਕ ਪੁਲਿਸ ਹੋਈ ਪਈ ਇੱਥੇ, ਕੋਈ ਆਪਣੀ ਹੈ ਨਹੀਂ ਤੇ ਕੋਈ ਕਾਰਵਾਈ ਨਹੀਂ।
ਤੇ ਕੋਈ ਇੱਥੇ ਪੁਲਿਸ ਅਧਿਕਾਰੀ ਵੀ ਨਹੀਂ ਮੌਜੂਦ ਆ ਰਿਹਾ ਕਿਤੇ?
ਨਹੀਂ ਹੈਗਾ, ਕੋਈ ਨਹੀਂ ਖੜੇ।
ਕੋਈ ਖੜਾ ਨਹੀਂ ਹੈ। ਕੀ ਲੱਗਦਾ ਹੈ ਖੱਡਾ ਹੋਣ ਦਾ ਜਿਹੜਾ ਕਾਰਨ ਕੀ ਰਿਹਾ, ਕਿਉਂ ਖੱਡਾ ਹੋ ਗਿਆ ਮੇਨ ਰੋਡ ਤੇ?
ਐਕਚੁਅਲੀ ਉਹ ਕੁਛ ਕਹਿ ਨਹੀਂ ਸਕਦੇ ਭਾਈ, ਇਹ ਕੋਈ ਪਹਿਲੇ ਬੁਨਿਆਦ ਹੀ ਖਤਮ ਹੋ ਗਈ ਪਹਿਲੇ ਥੱਲਿਓਂ।
ਮਤਲਬ ਇਹ ਸਿੱਧਾ ਧਸ ਗਈ ਕਿ ਗਲੀਮਤ ਇਹੀ ਰਹੀ ਵੀ
ਹਾਂਜੀ ਹਾਂਜੀ। ਆਹ ਦੇਖੋ ਨਾ, ਆਹ ਦੇਖੋ ਬੈਠੀਆਂ ਪਈਆਂ ਜਗ੍ਹਾ ਇੱਥੋਂ ਹੀ।
ਜੀ। ਬਿਲਕੁਲ। ਫਿਰ ਰਾਤ ਨੂੰ ਇੱਥੇ ਕੋਈ ਵੀ ਨਹੀਂ ਹੈਗਾ।
ਕੋਈ ਨਹੀਂ ਹੁੰਦਾ ਇੱਥੇ।
ਅੱਛਾ, ਦਿਨੇ ਕੋਈ ਅਧਿਕਾਰੀ ਨਜ਼ਰ ਆਂਦਾ ਜਿਹੜਾ ਉੱਚ ਅਧਿਕਾਰੀ ਹੋਵੇ ਕਾਰਪੋਰੇਸ਼ਨ ਨਗਰ ਨਿਗਮ ਦਾ ਇੱਥੇ ਕੋਈ ਨਜ਼ਰ ਆਂਦਾ ਹੋਵੇ ਜਿਹਦੇ ਅਗਵਾਈ ਹੇਠ ਕੰਮ ਹੋ ਸਕੇ?
ਜਨਾਬ, ਜਿਹੜੇ ਆਂਦੇ ਬੰਦੇ ਸਭ ਵੇਖ ਕੇ ਚੱਲ ਜਾਂਦੇ ਆ।
ਹੂੰ
ਹਾਂ, ਕਾਫੀ ਬੰਦੇ ਆਉਂਦੇ ਇੱਥੇ, ਵੇਖ ਕੇ ਚੱਲ ਜਾਂਦੇ ਆ।
ਹੂੰ
ਆ ਵੀ ਮੌਜੂਦ ਹੁੰਦੇ ਇੱਥੇ।
ਹੂੰ ਬਿਲਕੁਲ। ਸੋ ਜੀ ਬਿਲਕੁਲ।
ਕੱਲ੍ਹ ਤੁਸੀਂ ਖਿਲਾਰ ਕੇ ਗਿਆ ਸੀ ਨਾ ਮੈਨੂੰ ਇੱਥੇ ਖਿਲਾਰ ਕੇ ਗਿਆ ਸੀ ਨਾ।
ਸੋ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਵੱਡਾ ਖੱਡਾ ਹੋਇਆ, ਵੱਡਾ ਖੱਡਾ ਹੋਣ ਤੋਂ ਬਾਅਦ ਲੋਕ ਨੇ ਉਹਨਾਂ ਵੱਲੋਂ ਕਹਿਣਾ ਕਿ ਇਸ ਇਲਾਕੇ ਦੇ ਵਿੱਚ ਲੋਕ ਤਾਂ ਆਉਂਦੇ ਨੇ, ਪਰ ਔਨ the spot ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਕਿ ਇੱਥੇ ਕੋਈ ਵੀ ਉੱਚ ਅਧਿਕਾਰੀ ਨਹੀਂ ਮੌਜੂਦ ਜਿਹਦੇ ਅਗਵਾਈ ਹੇਠ ਇਹ ਕੰਮ ਹੋ ਸਕੇ, ਪਰ ਕੰਮ ਜਿਹੜਾ ਕੰਟੀਨਿਊ ਜਾਰੀ ਹੈ।
ਪਰ 4 ਦਿਨ ਹੋ ਚੁੱਕੇ ਨੇ। 4 ਦਿਨ ਦੀ ਜਿਹੜੀ ਬਾਮੁਸ਼ੱਕਤ ਮਿਹਨਤ ਹੈ ਲਗਾਤਾਰ ਲੱਗੀ ਹੋਈ ਹੈ। ਪਰ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਸ਼ਾਮੀ 7 ਵਜੇ ਤੋਂ ਬਾਅਦ ਸਵੇਰੇ 9 ਵਜੇ ਤੱਕ ਉਹਨਾਂ ਵੱਲੋਂ ਜਿਹੜਾ ਇਸੇ ਰੋਡ ਦੇ ਉੱਤੇ ਜਿਹੜਾ ਰਿਕਸ਼ਾ ਚਲਾਇਆ ਜਾਂਦਾ ਹੈ, ਇੱਥੇ ਕੰਮ ਕਰਦੇ ਨੇ ਤੇ ਰਾਤ ਨੂੰ ਇਸ ਥਾਂ ਦੇ ਵਿੱਚ ਕੋਈ ਵੀ ਜਿਹੜਾ ਮੌਜੂਦ ਨਹੀਂ ਹੁੰਦਾ, ਰਾਤ ਨੂੰ ਇੱਥੇ ਕੋਈ ਨਜ਼ਰ ਨਹੀਂ ਆਉਂਦਾ। ਸਰ, ਇਸ ਇਲਾਕੇ ਦੇ ਰਹਿਣ ਵਾਲੇ ਹੋ?
नहीं, मैं तो इधर काम करता हूँ।
अच्छा। क्या कुछ नजर आ रहा है अभी, क्या कुछ देख रहे हो?
ये 4-5 दिन हो गए, बहुत बुरा जाम लगता है, वहाँ तक जाम लगता है शाम को। नहीं कोई पुलिस वाला आता है, ऐसे ही हम तुम बारे ही जो है साफ कराते हैं रास्ता को।
ਦਿਨੇ ਵੀ ਕੋਈ ਪੁਲਿਸ ਹੈ ਨਹੀਂ?
नहीं, कोई नहीं आता।
ਦਿਨੇ ਵੀ ਕੋਈ ਟ੍ਰੈਫਿਕ ਮੁਲਾਜ਼ਮ?
नहीं नहीं नहीं, कोई नहीं है इधर।
ਕੋਈ ਦੇਖ ਰੇਖ ਨਹੀਂ?
नहीं नहीं, ਕੋਈ नहीं है।
ਮਾਡਲ ਟਾਊਨ ਏਰੀਆ ਤੁਸੀਂ ਸੁਣਿਆ, ਮਾਡਲ ਟਾਊਨ ਕਾਫੀ ਪੋਸ਼ ਏਰੀਆ ਵੈ। ਮਾਡਲ ਟਾਊਨ ਇਲਾਕੇ ਦੇ ਵਿੱਚ ਇੱਕ ਵੀ ਪੀਸੀਆਰ ਦੀ ਜਿਹੜੀ ਹੈ ਇੱਥੇ ਡਿਊਟੀ ਨਹੀਂ ਹੈਗੀ, ਇੱਕ ਵੀ ਟ੍ਰੈਫਿਕ ਮੁਲਾਜ਼ਮ ਦੀ ਇੱਥੇ ਡਿਊਟੀ ਨਹੀਂ ਹੈਗੀ। ਲੋਕਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਲੋਕ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ। ਹਾਲਾਂਕਿ ਜਿਹੜੇ ਮਜ਼ਦੂਰ ਨੇ ਉਹਨਾਂ ਵੱਲੋਂ ਕੰਮ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਹੈ, ਪਰ ਜਿਹੜੇ ਲੋਕ ਨੇ ਬਾਹਰ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨਾਲ ਜਾਣਕਾਰੀ ਲਵਾਂਗੇ। ਫਿਰ ਹਾਲੇ ਜਿਹੜੀ ਪੂਰੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਜਿੱਥੇ ਦੱਸ ਦਈਏ ਕਿ ਜਿਹੜਾ ਪਾਣੀ ਦਾ ਜਿਹੜਾ ਟੈਂਕਰ ਹੈ ਉਹ ਵੀ ਖੜਾ ਹੋਇਆ, ਬੈਰੀਕੇਡ ਲਗਾ ਕੇ ਇਹ ਜਿਹੜੀ ਸੜਕ ਹੈ ਉਹ ਕਾਫੀ ਵਧੀਆ ਤਰੀਕੇ ਨਾਲ ਬੰਦ ਕੀਤੀ ਹੋਈ ਹੈ ਤੇ ਲੋਕ ਜਿਹੜੇ ਨੇ ਉਹ ਆਪਣੇ ਆਪ ਹੀ ਆਪਣੀ ਆਪਣੀ ਜਿਹੜੀ ਸੜਕ ਹੈ ਉਹ ਚੁਣਦੇ ਹੋਏ ਨਜ਼ਰ ਆ ਰਹੇ ਨੇ, ਆਪਣੇ ਆਪ ਹੀ ਸੜਕਾਂ ਜਿਹੜੀਆਂ ਕ੍ਰੋਸ ਕਰਦੇ ਨਜ਼ਰ ਆ ਰਹੇ ਨੇ। ਪਿੱਛੇ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਕਿਸ ਤਰੀਕੇ ਰੋਂਗ ਜਾਂਦੇ ਹੋਏ ਵੀ ਲੋਕ ਨਜ਼ਰ ਆ ਰਹੇ ਨੇ। ਫਿਲਹਾਲ ਉਹਨਾਂ ਦੀ ਜਿਹੜੀ ਹੈ ਮਜਬੂਰੀ ਹੈ ਰੋਂਗ ਜਾਣਾ, ਪਰ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ ਕਿ ਇਸ ਮੇਨ ਚੌਕ ਦੇ ਵਿੱਚ, ਮਾਡਲ ਟਾਊਨ ਵੱਲ ਨੂੰ ਜਾਣ ਵਾਲੇ ਮੇਨ ਚੌਕ ਦੇ ਵਿੱਚ ਇੱਥੇ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਮੌਕੇ ਤੇ ਨਹੀਂ ਖੜਾ, ਕੋਈ ਵੀ ਇੱਥੇ ਟ੍ਰੈਫਿਕ ਅਧਿਕਾਰੀ ਜਿਹੜਾ ਮੌਕੇ ਤੇ ਨਹੀਂ ਖੜਾ। ਸੋ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਲੋਕਾਂ ਨੂੰ ਕਾਫੀ ਖੱਜਲ ਖਵਾਰ ਹੋਣਾ ਪੈ ਰਿਹਾ ਤੇ ਇਹ ਇਸ ਇਲਾਕੇ ਦੇ ਵਿੱਚ ਕੋਈ ਵੀ ਜਿਹੜਾ ਅਧਿਕਾਰੀ ਹੈ ਉਹ ਕਿਉਂ ਨਹੀਂ ਖੜਾ। ਸੋ ਇੱਕ ਵੱਡਾ ਸਵਾਲ ਹੈ, ਲੋਕਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ। ਸੋ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਲੋਕਾਂ ਨਾਲ ਕਿ ਆਖਿਰਕਾਰ ਕੀ ਕਹਿਣਾ ਉਹਨਾਂ ਦਾ ਇਸ ਬਾਰੇ ਵਿੱਚ, ਕਿਉਂਕਿ ਇੱਕ ਪਾਸੇ ਦੀ ਜੇਕਰ ਕਰੀਏ ਗੱਲ ਤਾਂ ਇੱਕ ਪਾਸੇ ਇਹ ਕਾਫੀ ਵਧੀਆ ਤਰੀਕੇ ਨਾਲ ਜਿਹੜੀ ਹੈ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਕੀਤੀ ਹੋਈ ਹੈ, ਲੋਕਾਂ ਨੂੰ ਆਉਣ ਜਾਣ ਜਿਹੜੀ ਹੈ ਲੋਕਾਂ ਦੀ ਬੰਦ ਕੀਤੀ ਹੋਈ ਹੈ। ਸੋ ਤਸਵੀਰ ਜਿਹੜੀ ਆਪ ਖੁਦ ਦੇਖ ਸਕਦੇ ਹੋ ਕਿਸ ਤਰੀਕੇ ਇਹ ਜਿਹੜੀ ਪੂਰੀ ਸੜਕ ਹੁੰਦੀ ਹੈ, ਜੇ ਸੜਕ ਦੇ ਵਿੱਚ ਲੋਕਾਂ ਦਾ ਜਿਹੜਾ ਆਣਾ ਜਾਣਾ ਲੱਗਾ ਹੁੰਦਾ ਹੈ। ਮਾਡਲ ਟਾਊਨ ਵੱਲ ਨੂੰ ਜਾਣ ਵਾਲੇ ਜਿਹੜੇ ਲੋਕ ਨੇ ਇਸੇ ਇਲਾਕੇ ਦੇ ਵਿੱਚੋਂ ਜਾਂਦੇ ਨੇ, ਬੱਸ ਸਟੈਂਡ ਤੋਂ ਇਸ ਇਲਾਕੇ ਦੇ ਵਿੱਚ ਆ ਕੇ ਬਾਬਾ ਦੀਪ ਸਿੰਘ ਜਿਹੜਾ ਹਸਪੀਟਲ ਹੈ ਉਸ ਤੋਂ ਅੱਗੇ ਕ੍ਰੋਸ ਕਰਕੇ ਜਿਹੜੇ ਲੋਕ ਅੱਗੇ ਜਾਂਦੇ ਨੇ। ਸੋ ਇਹ ਜਿਹੜੀ ਰੋਡ ਹੈ ਪੂਰੀ ਤਰੀਕੇ ਬੰਦ ਕੀਤੀ ਹੋਈ ਹੈ ਤੇ ਇਸ ਥਾਂ ਦੇ ਵਿੱਚ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ। ਗੱਲਬਾਤ ਕਰ ਲੈਂਦੇ ਹਾਂ। ਕਿੰਨੇ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਖੱਜਲ ਖੁਆਰ ਹੋ ਰਹੇ ਹੋ?
ये तो बहुत दिन से हो रहा है।
ਕੀ ਦਿੱਕਤਾਂ ਕਾਫੀ ਆ ਰਹੀਆਂ?
बहुत बहुत दिक्कत आ रही है।
ਇਹ ਜਾਮ ਕਾਫੀ ਲੱਗਦਾ ਇੱਥੇ?
यहाँ तो बहुत लगता है, क्योंकि ना इधर आना जाना होता है लोगों को, मॉडल टाउन है, चौराहा है, तो जाम तो लगते हैं।
ਤੇ ਕੋਈ ਇੱਥੇ ਪੁਲਿਸ ਅਧਿਕਾਰੀ ਵੀ ਨਹੀਂ ਖੜਾ?
कोई नहीं, कोई नहीं खड़ा।
ਜੀ ਬਿਲਕੁਲ। ਸੋ ਦੱਸ ਦਈਏ ਕਿ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਵਾ ਉਹ ਵੀ ਇਸ ਚੌਕ ਦੇ ਵਿੱਚ ਨਹੀਂ ਖੜਾ, ਤੇ ਉਸ ਤੋਂ ਬਾਅਦ ਜੇਕਰ ਪੁਲਿਸ ਅਧਿਕਾਰੀ ਇਸ ਚੌਕ ਦੇ ਵਿੱਚ ਕੋਈ ਖੜੇ ਹੋਣ ਤੇ ਲੋਕਾਂ ਨੂੰ ਜਿਹੜੀ ਦਿੱਕਤਾਂ ਨੇ ਉਹ ਨਾ ਹੋਣ। ਫਿਲਹਾਲ ਜਿਹੜੇ ਲੋਕ ਨੇ ਉਹਨਾਂ ਵੱਲੋਂ ਇਹੀ ਕਹਿਣਾ, ਪਰ ਲੋਕਾਂ ਦਾ ਜਿਹੜਾ ਆਉਣ ਜਾਣ ਹੈ ਲਗਾਤਾਰ ਲੱਗਾ ਹੋਇਆ ਹੈ ਤੇ ਲੋਕ ਖੁਦ ਵੀ ਕਿਸ ਤਰੀਕੇ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ, ਉਹ ਖੁਦ ਤੁਸੀਂ ਆਪਣੇ ਅੱਖੀ ਦੇਖ ਸਕਦੇ ਹੋ। ਤੇ ਜਿਹੜੇ ਲੋਕ ਨੇ ਗੱਲਬਾਤ ਕਰ ਲੈਣੇ ਆ ਉਹਨਾਂ ਨਾਲ ਵੀ। ਸਰ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਇਸ ਚੌਕ ਦੇ ਵਿੱਚ ਕੋਈ ਵੀ ਟ੍ਰੈਫਿਕ ਅਧਿਕਾਰੀ ਵੀ ਨਹੀਂ ਖੜਾ ਹੋਇਆ।
ਟ੍ਰੈਫਿਕ ਅਧਿਕਾਰੀ ਕੋਈ ਨਹੀਂ ਖੜਾ ਹੁੰਦਾ ਇੱਥੇ, ਨਾ ਇੱਥੇ ਪੁਲਿਸ ਵਾਲਾ ਖੜਾ, ਨਾ ਕੋਈ ਵਾਸਤਾ। ਇਹ ਬਹੁਤ ਸਮੱਸਿਆ ਇੱਥੇ। ਸਮੱਸਿਆ ਐਸੀ ਗੱਲ ਦੀ ਹੈ ਵੀ ਇਹ ਹਟਦੇ ਨਹੀਂ ਹੈਗੇ, ਇਹ ਪ੍ਰਸ਼ਾਸਨ ਨਹੀਂ ਹਟ ਸਕਦਾ।
ਜੀ, ਇਹ ਲਾਈਟਾਂ ਵੀ ਨਹੀਂ ਚੱਲਦੀਆਂ ਪਈਆਂ ਇੱਥੇ, ਲਾਈਟਾਂ ਵੀ ਨਹੀਂ ਚੱਲਦੀਆਂ।
ਭਾਜੀ, ਇੱਥੇ ਨਾ ਲਾਈਟਾਂ ਦਾ ਸੰਵਿਧਾਨ, ਕੋਈ ਕੁਛ ਨਹੀਂ ਹੈ, ਕੁਛ ਸਰਕਾਰ ਨਹੀਂ ਕਰ ਰਹੀ, ਕੁਛ ਨਹੀਂ ਕਰ ਰਹੀ ਸਰਕਾਰ।
ਅੱਛਾ, ਇਹ ਜਿਹੜੀ ਸੜਕ ਖਰਾਬ ਹੋ ਗਈ ਉਸ ਤੋਂ ਬਾਅਦ ਇਹ ਕੀ ਲੱਗਦਾ ਹੈ ਕਿ ਕਦੋਂ ਤੱਕ ਬਣ ਜੂਗੀ ਇਹ?
ਪਤਾ ਨਹੀਂ ਭਾਜੀ, ਇਹਦਾ ਕੋਈ ਪਤਾ ਨਹੀਂ ਕਦੋਂ ਲੱਗ ਬਣੂਗੀ।
ਤੁਹਾਨੂੰ ਕੁਝ ਲੱਗਦਾ ਵੀ ਕਦੋਂ ਤੱਕ ਇਹ ਜਿਹੜੀ ਸੜਕ
ਕੋਈ ਉਮੀਦ ਹੀ ਨਹੀਂ ਭਾਜੀ, ਕਿਸੇ ਦੇ ਉਮੀਦ ਨਹੀਂ ਕੋਈ। ਸਾਰੀਆਂ ਸੜਕਾਂ ਖਰਾਬ ਹੋਈਆਂ ਹੋਈਆਂ ਸਾਰੇ ਪੂਰੇ ਲੁਧਿਆਣੇ ਸ਼ਹਿਰ ਦੀਆਂ, ਕੋਈ ਵੀ ਸੜਕ ਨਹੀਂ ਬਣ ਸਕਦੀ, ਇਹ ਸਰਕਾਰ ਹੀ ਫੁੱਦੂ ਆ।
ਤੇ ਕੋਈ ਟ੍ਰੈਫਿਕ ਦਾ ਵੀ ਧਿਆਨ ਨਹੀਂ?
ਕੋਈ ਫੁੱਲ ਭਾਜੀ, ਕੋਈ ਇਹਨਾਂ ਨੂੰ ਬਸ ਚਲਾਨ ਕੱਟਣ ਦੇ, ਚਲਾਨ ਭਰ ਦੋ, ਕੋਈ ਬੰਦਾ ਨਹੀਂ ਦੇਖਣਾ ਇਹਨਾਂ ਨੇ, ਚਲਾਨ ਦੀ ਐਸੀ ਤੈਸੀ ਦੇਈ ਜਾਣੀ ਹੈ ਬਸ।
ਜੀ, ਵੱਡਾ ਸਵਾਲ ਇਹੀ ਹੈ ਕਿ ਇਸ ਇਲਾਕੇ ਦੇ ਵਿੱਚ ਆਖਿਰਕਾਰ ਟ੍ਰੈਫਿਕ ਅਧਿਕਾਰੀ ਕਿਉਂ ਨਹੀਂ ਹੈਗਾ, ਕਿਉਂ ਇਸ ਇਲਾਕੇ ਦੇ ਵਿੱਚ ਲੋਕ ਖੱਜਲ ਖਵਾਰ ਹੋ ਰਹੇ ਨੇ? ਸੋ ਇਹੀ ਗੱਲ ਹੈ, ਇਸ ਇਲਾਕੇ ਦੇ ਵਿੱਚ ਕੋਈ ਟ੍ਰੈਫਿਕ ਮੁਲਾਜ਼ਮ ਇਸ ਥਾਂ ਤੇ ਨਹੀਂ ਮੌਜੂਦ।
ਨਹੀਂ ਸਰ।
ਕਿਉਂ, ਕਾਰਨ ਕੀ ਹੈਗਾ?
ਪ੍ਰਸ਼ਾਸਨ ਨਹੀਂ ਚਾਹ ਹਾਂਜੀ।
ਹੋਣਾ ਚਾਹੀਦਾ। ਬਿਲਕੁਲ, ਸੋ ਲੋਕਾਂ ਦਾ ਇਹੀ ਕਹਿਣਾ ਹੈ ਕਿ ਪ੍ਰਸ਼ਾਸਨ ਜਿਹੜਾ ਇਸ ਇਲਾਕੇ ਦੇ ਵਿੱਚ ਹੋਣਾ ਚਾਹੀਦਾ ਹੈ। ਸੋ ਗਰਾਊਂਡ ਦੀਆਂ ਤਸਵੀਰ ਜਿਹੜੀ ਆ ਤੁਹਾਡੇ ਨਾਲ ਲਗਾਤਾਰ ਸਾਂਝਾ ਕਰਾ ਰਹੇ ਹਾਂ, ਲੋਕਾਂ ਨੂੰ ਪਿੱਛੇ ਕਿੰਨਾ ਕਾ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਸੋ ਦੁਪਹਿਰ ਦਾ ਜਿਹੜਾ ਸਮਾਂ ਹੁੰਦਾ, ਦੁਪਹਿਰੇ ਜਿਹੜੀ ਹੈ ਸਕੂਲਾਂ ਤੋਂ ਬੱਚਿਆਂ ਦੀ ਵੀ ਛੁੱਟੀ ਹੁੰਦੀ ਹੈ ਤੇ ਬੱਚਿਆਂ ਦੀ ਗੱਡੀਆਂ ਜਿਹੜੀਆਂ ਨੇ ਉਹ ਵੀ ਇਸੇ ਜਾਮ ਦੇ ਵਿੱਚ ਫਸੀਆਂ ਹੁੰਦੀਆਂ ਨੇ, ਕਿਉਂਕਿ ਇੱਕ ਪਾਸੇ ਲੋਕਾਂ ਦਾ ਆਣਾ ਲੱਗਿਆ ਹੁੰਦਾ ਤੇ ਦੂਜੇ ਪਾਸੇ ਲੋਕ ਜਿਹੜੇ ਨੇ ਇਸ ਏਰੀਏ ਦੇ ਵਿੱਚੋਂ ਜਾਂਦੇ ਹੋਏ ਨਜ਼ਰ ਆਉਂਦੇ ਨੇ। ਸੋ ਗੱਡੀਆਂ ਜਿਹੜੀਆਂ ਨੇ ਉਹ ਕਿਸ ਤਰੀਕੇ ਆਂਦੀਆਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਸੋ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ ਕਿ ਕੋਈ ਵੀ ਅਧਿਕਾਰੀ ਇਸ ਥਾਂ ਤੇ ਮੌਜੂਦ ਨਹੀਂ ਹੈਗਾ। ਸੋ ਕਿਉਂ, ਇਹ ਇੱਕ ਵੱਡਾ ਸਵਾਲ ਹੈ ਕਿ ਆਖਿਰਕਾਰ ਕਿਉਂ ਇਸ ਇਲਾਕੇ ਦੇ ਵਿੱਚ ਕੋਈ ਵੀ ਅਧਿਕਾਰੀ ਜਿਹੜਾ ਮੌਜੂਦ ਨਹੀਂ ਹੈਗਾ। ਜੀ, ਕੀ ਕਹਿ ਰਹੇ ਸੀਗੇ?
ਨਹੀਂ ਨਹੀਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਿਸ ਤਰੀਕੇ ਖੁਦ ਖੱਜਲ ਖਵਾਰ ਹੁੰਦੇ ਨਜ਼ਰ ਆ ਰਹੇ ਨੇ, ਲੋਕਾਂ ਨੂੰ ਕਾਫੀ ਜਿਹੜੀ ਦਿੱਕਤਾਂ ਉਹ ਨਜ਼ਰ ਆ ਰਹੀਆਂ ਨੇ। ਸੋ ਲੋਕ ਕਿਸ ਤਰੀਕੇ ਖੜੇ ਹੋਏ ਨਜ਼ਰ ਆ ਰਹੇ ਨੇ, ਜਾਮ ਦੇ ਵਿੱਚ ਫਸੇ ਜਿਹੜੇ ਲੋਕ ਨੇ ਉਹ ਨਜ਼ਰ ਆ ਰਹੇ ਨੇ, ਗੱਡੀਆਂ ਜਿਹੜੀਆਂ ਨੇ ਕਿਸ ਤਰੀਕੇ ਲੋਕਾਂ ਵੱਲੋਂ ਖੁਦ ਕੱਢੀਆਂ ਜਾ ਰਹੀਆਂ ਨੇ। ਬਾਈ, ਕਿੰਨੀ ਦੇਰ ਹੋ ਗਈ ਇੱਥੇ ਫਸੇ ਹੋਏ?
ਅੱਧਾ ਘੰਟਾ ਹੋ ਗਿਆ ਭਾਜੀ ਪੂਰਾ।
ਦਿੱਕਤ ਕਾਫੀ ਆ ਰਹੀ ਹੈ?
ਬਹੁਤ।
ਬਿਲਕੁਲ, ਸੋ ਗੱਲਬਾਤ ਕਰਦੇ ਹਾਂ। ਹੁਣ ਗੱਡੀ ਲੈ ਕੇ ਆਏ ਸੀਗੇ, ਵਾਪਸ ਜਾ ਰਹੇ ਹੋ?
ਨਹੀਂ ਵੀਰੇ, ਮੈਂ ਜਾਣਾ ਇੱਧਰ ਹੀ ਆ, ਜਾਮ ਬਹੁਤ ਲੱਗਾ ਹੈ ਇੱਧਰ। ਕਿੱਦਾਂ ਜਾ? ਹਾਂਜੀ।
ਬਿਲਕੁਲ, ਸੋ ਦੱਸ ਦਈਏ ਕਿ ਕਾਫੀ ਜ਼ਿਆਦਾ ਜਿਹੜੀਆਂ ਲੋਕਾਂ ਨੂੰ ਦਿੱਕਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ, ਲੋਕਾਂ ਦਾ ਕਹਿਣਾ। ਸੋ ਗੱਡੀਆਂ ਜਿਹੜੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਥਲ ਪੁਥਲ ਗੱਡੀਆਂ ਦੀ ਮਚੀ ਹੋਈ ਹੈ। ਤਸਵੀਰ ਜਿਹੜੀ ਆ ਸਾਫ਼ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਈਆਂ। ਸੋ ਦੱਸ ਦਈਏ ਕਿ Ludhiana ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਉਸ ਥਾਂ ਤੇ ਮੌਜੂਦ ਸੀਗੇ ਔਰ ਥਾਂ ਦੀ ਜਿਹੜੀ ਹੈ ਗਰਾਊਂਡ ਤਸਵੀਰ ਤੁਹਾਡੇ ਨਾਲ ਸਾਂਝਾ ਕਰਾਈ, ਜਿੱਥੇ ਦੱਸ ਦਈਏ ਕਿ ਲੋਕਾਂ ਨੂੰ ਕਾਫੀ ਜ਼ਿਆਦਾ ਖੱਜਲ ਖੁਆਰ ਹੋਣਾ ਪੈ ਰਿਹਾ। ਸੋ 4 ਦਿਨ ਹੋ ਗਏ ਨੇ, ਲਗਾਤਾਰ 4 ਦਿਨ ਤੋਂ ਕੰਮ ਚੱਲ ਰਿਹਾ, ਪਰ ਦੱਸ ਦਈਏ ਕਿ ਡੀ ਜ਼ੋਨ ਦੇ ਬਾਹਰ ਜਿਹੜੇ ਆਪੋਜੀਸ਼ਨ ਪਾਰਟੀ ਦੇ ਜਿਹੜੇ ਕੌਂਸਲਰ ਨੇ, ਪਾਰਸ਼ਦ, ਉਹਨਾਂ ਵੱਲੋਂ ਜਿਹੜਾ ਆਪਣੀ ਮੰਗਾਂ ਕਰਕੇ ਉਹ ਲੋਕ ਜਿਹੜੇ ਉੱਥੇ ਬੈਠੇ ਹੋਏ ਨੇ। ਸੋ ਇੱਕ ਪਾਸੇ ਜੇਕਰ ਮਾਨ ਸਾਹਿਬ ਦੀ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਆਪਣਾ ਕੰਮ ਜਿਹੜਾ ਬਖੂਬੀ ਕੀਤਾ ਜਾ ਰਿਹਾ, ਪਰ ਇਸ ਇਲਾਕੇ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਤੱਕ ਨਹੀਂ ਮੌਜੂਦ, ਜਿਹੜਾ ਲੋਕਾਂ ਨੂੰ ਜਿਹੜੇ ਰਸਤੇ ਆ ਉਹ ਦੱਸ ਸਕਣ, ਡਾਇਰੈਕਸ਼ਨ ਦੱਸ ਸਕਣ, ਲੋਕਾਂ ਦਾ ਜਿਹੜਾ ਰੂਟ ਹੈ ਕਲੀਅਰ ਕਰਾ ਸਕਣ, ਤਾਂ ਕਿ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਨਾ ਆਉਣ। ਫਿਲਹਾਲ ਇਹ ਜਿਹੜਾ ਕੰਮ ਹੈ, ਇੱਥੇ ਜਿਹੜੇ ਅਧਿਕਾਰੀ ਲੱਗੇ ਸੀਗੇ ਉਹਨਾਂ ਨਾਲ ਤਾਂ ਗੱਲਬਾਤ ਨਹੀਂ ਹੋ ਪਾਈ, ਕਿਉਂਕਿ ਅਧਿਕਾਰੀ ਇੱਥੇ ਕੋਈ ਵੀ ਮੌਜੂਦ ਨਹੀਂ ਹੈਗਾ। ਜਿਹੜੇ ਮਜ਼ਦੂਰ ਸੀਗੇ ਉਹਨਾਂ ਨਾਲ ਜਾਣਕਾਰੀ ਲਿੱਤੀ, ਉਹਨਾਂ ਵੱਲੋਂ ਕਹਿਣਾ ਹੈ ਕਿ ਹਲੇ ਇਹਨੂੰ 4 ਦਿਨ ਹੋਰ ਲੱਗਣਗੇ। ਸੋ ਤਕਰੀਬਨ 8 ਤੋਂ 10 ਦਿਨ ਦਾ ਜਿਹੜਾ ਸਮਾਂ ਆ ਉਹ ਲੱਗੂਗਾ, ਕਿਉਂਕਿ 4 ਦਿਨ ਪਹਿਲਾਂ ਹੋ ਚੁੱਕੇ ਨੇ, 4 ਦਿਨ ਬਾਅਦ ਦੁਬਾਰਾ ਤੋਂ ਲੱਗਣਗੇ। ਉਸ ਤੋਂ ਬਾਅਦ ਵੀ ਦੇਖਣਾ ਹੋਵੇਗਾ ਕਿ ਇਹ ਜਿਹੜਾ ਖੱਡਾ ਵਾ ਕਲੀਅਰ ਹੁੰਦਾ ਹੈ ਕਿ ਨਹੀਂ ਹੁੰਦਾ। ਫਿਲਹਾਲ ਇਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੇ ਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।